ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਆ, ਕਾਟਨ ਸਟੱਫ ਦਾ ਕੱਪੜਾ, ਇਹਦੇ ਉੱਪਰ ਘੇਰੇ ਦਾ ਡਿਜ਼ਾਈਨ, ਜਾਲੀ ਔਰ ਪੈਂਡਲ ਪਾ ਕੇ ਡਿਜ਼ਾਈਨ, ਨਿਊ ਡਿਜ਼ਾਈਨ ਤਿਆਰ ਕਰਨ ਲੱਗੇ ਹਾਂ। ਦੇਖੋ ਜੀ, ਆਪਾਂ ਕਿਸ ਤਰ੍ਹਾਂ ਡਿਜ਼ਾਈਨ ਰੈਡੀ ਕਰਦੇ ਹਾਂ। ਆਹ ਵਾਲਾ ਆਪਣੇ ਕੋਲੇ ਕੱਪੜਾ ਹੋ ਗਿਆ। ਆਹ ਵਾਲੀ ਵੀਰੇ ਆਪਣੇ ਕੋਲੇ ਲੇਸ ਆ। ਆਹ ਦੇਖੋ ਧਿਆਨ ਨਾਲ, ਬਹੁਤ ਸੋਹਣੀ ਕੋਟਨ ਦੀ ਲੇਸ ਆ ਇਹ। ਤੇ ਆਹ ਵਾਲੀ ਇਹਨਾਂ ਦੇ ਪਾਈਪਿੰਗ ਲਗਾਵਾਂਗੇ ਆਪਾਂ ਨਾਲ, ਸੂਟ ਦੇ ਫਿਨਿਸ਼ਿੰਗ ਦੇਵਾਂਗੇ ਆਹ ਵਾਲੇ ਕਲਰ ਨਾਲ। ਤੇ ਇਹਦੇ ਵਿੱਚ ਨਾ ਇਸ ਕਲਰ ਦੀ ਜਿਹੜੀ ਆਪਾਂ ਲੇਸ ਲਗਾ ਰਹੇ ਹਾਂ, ਬਰੀਕ ਜਿਹੀ ਬੂਟੀ ਇਸ ਕਲਰ ਦੀ ਆ ਤੇ ਇਸ ਕਲਰ ਦਾ ਮਿਕਸ ਜਾਂ ਇਹਨਾਂ ਨੇ ਦੁਪੱਟਾ ਵੀ ਤੇ ਗੋਟਾ, ਦੁਪੱਟੇ ਦੇ ਉੱਪਰ ਵੀ ਗੋਟਾ ਪੱਤੀ ਲਗਾਉਣੀ ਆ, ਇਹੀ ਇਸ ਵਾਲੇ ਕੋਈ ਲੈਸ ਲਗਾਉਣੀ ਆ ਵਾਲੇ ਕੋਈ, ਤੇ ਉਹ ਆਪਾਂ ਰੈਡੀ ਕਰਕੇ ਇਹਨਾਂ ਨੂੰ ਦੇਵਾਂਗੇ। ਠੀਕ ਹੈ ਜੀ, ਦੁਪੱਟਾ ਵੀ ਆਪਾਂ ਲੈ ਕੇ ਤੇ ਰੈਡੀ ਕਰਨਾਗਾ। ਤੇ ਆਹ ਹੁਣ ਆਪਾਂ ਲੇਸ ਲਗਾਉਣੀ ਹੈ। ਇਹ ਲੇਸ ਲਗਾਉਣ ਦਾ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ। ਘੇਰੇ ਦਾ ਬਹੁਤ ਸੋਹਣਾ ਡਿਜ਼ਾਈਨ ਈਜੀ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦਾ। ਦੇਖੋ ਜੀ, ਲੇਸ ਕਰ ਦਿੱਤੀ ਸਾਈਡ ਤੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੁੰਦਾ, ਕੱਟ ਲਗਾਉਣੇ ਹੁੰਦੇ ਆ ਔਰ ਮਾਰਕਿੰਗ ਕਰਨੀ ਹੁੰਦੀ ਆ। ਠੀਕ ਹੈ ਜੀ, ਮੇਨ ਮਾਰਕਿੰਗ ਕਰਨੀ ਹੁੰਦੀ ਆ। ਮਾਰਕਿੰਗ ਤੋਂ ਬਾਅਦ ਹੀ ਤੁਸੀਂ ਇਹਦੀ ਕਟਾਈ ਕਰਨੀ ਹੁੰਦੀ ਆ। ਕਟਾਈ ਤੋਂ ਬਾਅਦ ਤੁਸੀਂ ਉਹ ਲੇਸ ਦੀ ਲਗਾਉਣੀ ਹੁੰਦੀ ਆ। ਠੀਕ ਹੈ ਜੀ, ਦੋਨੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲੇ ਲੇਸ ਹੋਵੇ ਉਸ ਤਰ੍ਹਾਂ ਦੀ। ਹੁਣ ਇੱਥੇ ਤੁਹਾਡੀ ਆਪਣੀ ਇੱਛਾ ਵੀ ਹੁੰਦੀ ਹੈ, ਜਿਵੇਂ ਤੁਸੀਂ ਇੱਥੋਂ ਜਿਹੜਾ ਘੇਰ ਤੋਂ ਲੈ ਕੇ ਇੱਥੋਂ 5 ਇੰਚ ਤੇ ਵੀ ਆਪਾਂ ਪਾ ਸਕਦੇ ਹਾਂ ਇੱਕ ਪੈਂਡਲ, ਇੱਕ ਲੇਸ ਨਾ, ਫਿਰ ਪੈਂਡਲ ਪੈ ਜਾਣਗੇ, ਫਿਰ ਲੇਸ ਪੈ ਜੂਗੀ। ਜੇ ਤੁਸੀਂ 7 ਇੰਚ ਤੇ ਪਾਉਣਾ ਚਾਹੁੰਦੇ ਹੋ ਘੇਰ ਤੋਂ ਲੈ ਕੇ, ਉਵੇਂ ਵੀ ਪਾ ਸਕਦੇ ਆ, ਪਰ ਮੈਂ ਜਿਹੜਾ ਘੇਰ ਤੋਂ ਪਾਉਂਗੀ, ਮੈਂ ਘੇਰ ਦੀ ਫੱਟੀ ਫੋਲਡਿੰਗ ਕਰ ਲਈ, ਜੋ ਤਰਪਾਈ ਫੋਲਡਿੰਗ ਕਰਨੀ ਉਹ ਕਰ ਦਿੱਤੀ। ਠੀਕ ਹੈ ਜੀ, ਉਹ ਫੋਲਡਿੰਗ ਕਰਨ ਤੋਂ ਬਾਅਦ ਆਪਾਂ ਇੱਥੇ 5 ਇੰਚ ਤੇ ਮਾਰਕਿੰਗ ਲਗਾਵਾਂਗੇ ਇਸ ਤਰ੍ਹਾਂ ਜੀ। ਠੀਕ ਹੈ ਜੀ, ਇਸ ਤਰ੍ਹਾਂ 5-5 ਇੰਚ ਤੇ ਮਾਰਕਿੰਗ ਲਗਾਵਾਂਗੇ। ਦੂਸਰੀ ਵਾਲੀ ਜਿਹੜੀ ਮਾਰਕਿੰਗ ਆ, ਉਹ ਮੈਂ 6 ਜਾਂ 7 ਇੰਚ ਤੇ ਲਗਾਵਾਂਗੀ। ਠੀਕ ਹੈ ਜੀ, ਉਹ ਕਿਸ ਤਰ੍ਹਾਂ ਲਾਉਂਗੀ, ਇਹ ਦੇਖੋ। ਇਸ ਤਰ੍ਹਾਂ ਇਹ 5 ਇੰਚ ਵਾਲੀ ਇਹ ਆਪਾਂ ਕੱਟਣਾਗਾ, ਮੈਂ ਕਟਾਈ ਕਰੂੰਗੀ ਇਹਨਾਂ ਦੀ, ਮੈਂ ਕਟਾਈ ਕਰਕੇ ਤੁਹਾਨੂੰ ਦੱਸੂੰਗੀ। ਤੇ ਹੁਣ ਆਪਾਂ ਜਿਹੜੀ ਪੈਂਡਲ ਪਾਉਣੀ ਉਹ 2-2 ਇੰਚ ਤੇ ਪਾਉਣੀ ਆ ਸੈਂਟਰ 'ਚ। ਇਸ ਤਰ੍ਹਾਂ ਤੁਹਾਨੂੰ ਦਿਖਦਾ ਹੋਊ, ਮੈਂ ਵੀਡੀਓ 'ਚ ਦਿਖਾਦਾ ਚੰਗੀ ਤਰ੍ਹਾਂ ਇੱਥੇ। ਆ ਦੇਖੋ, ਹੁਣ ਆਪਾਂ 5 ਇੰਚ ਵਾਲੀ ਇੱਥੋਂ ਕੱਟ ਦੇਣਾ। ਇਸ ਤੋਂ ਬਾਅਦ ਆਪਾਂ 2 ਇੰਚ ਤੇ ਇਸ ਤਰ੍ਹਾਂ ਤੇ ਫੇਰ 2 ਇੰਚ ਤੇ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਇਹਨੂੰ ਇਸ ਤਰ੍ਹਾਂ ਓਕੇ ਕਰਿਓ, 6 ਇੰਚ। ਠੀਕ ਹੈ ਜੀ, ਇੱਧਰ ਵੀ 2 ਹੈਗੇ, ਇੱਧਰ ਵੀ 2 ਰਹਿ ਗਏ। ਹੁਣ ਇੱਥੇ 6-6 ਇੰਚ ਤੇ ਇੱਥੇ ਜਾਲੀ ਪਾ ਦਾਂਗੇ ਆਪਾਂ, ਇਹ ਵਿਚਾਲੇ ਪੈਂਡਲ ਆ ਜਾਣਗੇ। ਠੀਕ ਹੈ ਜੀ, ਘੇਰੇ ਦਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਓਕੇ ਹੋ ਜਾਊਗਾ। ਠੀਕ ਹੈ ਜੀ, ਪਾਸੇ ਆਪਾਂ ਪਾਈਪਿੰਗ ਲਗਾ ਦਾਂਗੇ ਤੇ ਸੂਟ ਜਿਹੜਾ 400 ਵਾਲਾ ਉਹ ਲੱਗਣ ਲੱਗ ਜਾਊਗਾ 1000 ਵਾਲਾ। ਠੀਕ ਹੈ ਜੀ, ਇਹ ਆਪਣੇ ਕੁਛ ਕੁ ਹੱਥ ਦੀ ਸਫਾਈ ਹੁੰਦੀ ਆ ਵੀ ਜੋ ਕੰਮ ਆਪਾਂ ਕਰ ਲੈਣੇ ਆ ਉਹ ਤੁਸੀਂ ਧਿਆਨ ਰੱਖਦੇ ਹੋਏ ਕਰ ਲਿਓ। ਹੁਣ ਸਭ ਤੋਂ ਪਹਿਲਾਂ ਕੱਟਣ ਤੋਂ ਪਹਿਲਾਂ ਜਿਹੜੇ 2.5-2.5 ਇੰਚ ਵਾਲੇ ਜਿੱਥੇ ਪੈਂਡਲ ਪਾਣੇ ਆ, ਉਹ ਕੱਟ ਕਰ ਦਿਓ, ਇਸ ਤਰ੍ਹਾਂ ਕੱਟ ਲਗਾ ਦਿਓ। ਠੀਕ ਹੈ ਜੀ, ਤੇ ਜੇ ਤੁਸੀਂ ਇਹਨਾਂ ਨੂੰ ਜਿਹੜੇ ਆਪਾਂ ਮਾਰਕਿੰਗ ਇਹ ਵਾਲੀ ਕੀਤੀ ਹੈ 2.5-2.5 ਵਾਲੀ, ਇਹਨਾਂ ਨੂੰ ਡਾਰਕ ਕਰਕੇ ਦੂਸਰੇ ਪਾਸੇ ਲੈ ਕੇ ਜਾਣਾ ਚਾਹੁੰਦੇ ਆ, ਇਸ ਤਰ੍ਹਾਂ ਕਰ ਲਿਓ। ਕਈ ਵਾਰ ਇਹ ਹੁੰਦਾ ਹੈ ਨਾ ਵੀ 2-2 ਇੰਚ ਵਾਲੀ ਵੀ ਜਦੋਂ ਆਪਾਂ ਸੀਨ ਲਾਉਣ ਲੱਗਦੇ ਆ, ਇੱਧਰ ਉੱਧਰ ਸੀਨ ਲੱਗ ਜਾਂਦੀ ਆ ਇਸ ਤਰ੍ਹਾਂ।
ਇਹ 2-2 ਇੰਚ ਵਾਲੀ ਆ, 2 ਇੰਚ ਇੱਥੇ ਰਹਿ ਜੂ, 2 ਇੰਚ ਇੱਧਰ ਰਹਿ ਜੂ, 2 ਇੰਚ ਸੈਂਟਰ 'ਚ ਰਹਿ ਜੂ। ਓਕੇ ਬਣ ਕੇ ਆਪਣਾ ਇਹ ਰੈਡੀ ਹੋ ਜਾਊਗਾ। ਠੀਕ ਹੈ ਜੀ, ਕੋਈ ਘੱਟ ਵੱਧ ਨਹੀਂ ਰਹੂਗੀ। ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਇੱਥੇ ਇਹਨੂੰ ਇਸ ਤਰ੍ਹਾਂ ਰੱਖੋਗੇ, ਇਹਨੂੰ ਡਾਰਕ ਕਰ ਲਿਓ 2-2 ਇੰਚ ਵਾਲਿਆਂ ਨੂੰ ਇਸ ਤਰ੍ਹਾਂ, ਕਿਉਂਕਿ ਆਹ ਤਾਂ ਕੱਟੇ ਹੀ ਜਾਣੇ ਆ। ਇਹ ਕੱਟ ਕੇ ਆਪਾਂ ਵਿੱਚ ਇਹਦੇ ਇਹ ਪਾਣੀ ਆ, ਜਾਲੀ ਪਾਣੀ ਆ, ਹਨਾ। ਆਹ ਦੇਖੋ, ਇਸ ਤਰ੍ਹਾਂ ਹੋ ਜਾਊਗਾ ਇਹ। ਦੇਖ ਲਿਓ, ਕੇਰਾਂ ਦੂਰ ਕਰਕੇ ਵੀ ਦੇਖ ਲਓ, ਨਾਪ ਕੇ ਵੀ ਦੇਖ ਲਓ, ਕਿਤੋਂ ਵੀ ਕੋਈ ਘੱਟ ਵੱਧ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਹੁਣ ਦੇਖੋ ਆਹ ਕੱਟ ਦਿਓ। ਇਹ ਕੱਟ ਕੇ ਆਪਾਂ ਲੇਸਾਂ ਲਾਉਂਦੇ ਹਾਂ। ਤੁਹਾਨੂੰ ਮੈਂ ਲੇਸ ਲਾਉਣ ਦਾ ਤਰੀਕਾ ਦੱਸਦੀ ਹਾਂ। ਇੱਕ ਲੇਸ ਲਗਾ ਕੇ ਦਿਖਾਉਂਗੀ, ਇੱਕ ਲੇਸ ਲਗਾ ਕੇ ਫਿਰ ਮੈਂ ਓਕੇ ਕਰਕੇ ਦਿਖਾਉਂਗੀ। ਇੱਥੇ ਆਪਾਂ ਇਹਦੇ 'ਚ ਆਪਾਂ ਪੈਂਡਲ ਪਾਉਣੇ, ਇਹਨੇ ਪੈਂਡਲ ਪਾ ਕੇ ਹੀ ਫੇਰ ਲੇਸ ਲਗਾ ਦਾਂਗੇ ਇੱਥੇ। ਇਹਨੂੰ ਓਕੇ ਕਰ ਦਿਓ, ਕੱਟ ਦਿਓ ਕੇਰਾਂ। ਆ ਲਓ ਜੀ, ਇਹ ਆਪਾਂ ਕੱਟਦੇ ਆ। ਆਪਣੇ ਕੋਲ ਕਮੀਜ਼ ਹੈਗਾ ਪੱਲਾ। ਜੇ ਤੁਹਾਡੇ ਕਮੀਜ਼ ਦਾ ਕੱਪੜਾ ਵੀ ਘੱਟ ਹੋਵੇ ਨਾ, ਘੇਰ ਲੋਟ ਨਾ ਲੋਟ ਆਉਂਦਾ ਹੋਵੇ, ਐਕਸਟਰਾ ਕੱਪੜਾ ਪਾ ਕੇ ਆਹ ਚੀਜ਼ ਦੀ ਬਜਾਏ ਤੁਸੀਂ ਬਾਟਮ ਨਾਲ ਦੇ ਕੱਪੜੇ ਨੂੰ ਪਾ ਕੇ ਵੀ ਕਮੀਜ਼ ਦੀ ਲੈਂਥ ਪੂਰੀ ਕਰ ਸਕਦੇ ਆ। ਮੈਂ ਹੁਣ ਤੁਹਾਨੂੰ ਦੋ ਚੀਜ਼ਾਂ ਦੱਸ ਦਿੱਤੀਆਂ ਇਹਦੇ ਵਿੱਚ। ਹੁਣ ਆਪਣੇ ਕੋਲ ਆ ਲੇਸ ਆ, ਲੇਸ ਆਪਣੀ ਹੈਗੀ ਹੈ ਇਹ 1.5 ਮੀਟਰ, 15 ਰੁਪਏ ਇਹ ਮੀਟਰ ਲੇਸ ਆਉਂਦੀ ਆ। ਜਾਲੀ ਵਾਲੀ ਜਿਹੜੀ ਪਿਓਰ ਕਾਟਨ ਦੇ ਵਿੱਚ ਲੇਸ ਆ, ਉਹ 15 ਰੁਪਏ ਮੀਟਰ ਆ। ਤੇ ਇਹ ਆਪਣੇ ਕੋਲ ਹੈਗੀ 1.5 ਮੀਟਰ ਲੇਸ ਹੈ। 1.5 ਮੀਟਰ ਨੂੰ ਇਸ ਤਰ੍ਹਾਂ ਆਪਾਂ ਘੇਰ ਹੈਗਾ ਇਹਨਾਂ ਦਾ 25 ਇੰਚ, 21 ਇੰਚ ਘੇਰ ਤਿਆਰ ਆ ਤੇ 25 ਇੰਚ ਦੇ ਇਹ ਹੈਗੀ ਉਨੀ ਲੇਸ। ਤੇ ਇਹਨੂੰ ਦੋ ਕੱਟ ਕੇ ਦੋ ਲੇਸਾਂ ਕਰ ਲੈਣੀਆਂ, ਕਿਉਂਕਿ ਆਪਾਂ ਦੋ ਜਗ੍ਹਾ ਦੇ ਵਿੱਚ ਇਹ ਲੇਸ ਪਾਉਣੀ ਆ। ਧਿਆਨ ਨਾਲ ਪੂਰੀ ਪੂਰੀ ਕੱਟ ਲਿਓ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਸੈਂਟਰ ਕਰ ਲਿਓ, ਸੈਂਟਰ ਕਰਕੇ ਇਹਦੀ ਕਟਾਈ ਕਰ ਦਿਓ। ਆ ਲਓ ਜੀ, ਹੁਣ ਆ ਜਾਓ ਤੁਸੀਂ ਪੁੱਠ ਸਾਈਡ ਦਾ ਧਿਆਨ ਰੱਖਦੇ ਹੋਏ ਆਹ ਚੱਕੋ ਪਹਿਲਾਂ ਘੇਰ ਆ, ਘੇਰ ਵਾਲੇ ਉੱਪਰ ਹੀ ਲਗਾਵਾਂਗੇ ਪਹਿਲਾਂ ਆਪਾਂ ਇਸ ਤਰ੍ਹਾਂ। ਸੌਰੀ, ਜਿਹੜਾ ਫੱਟਾ ਫੋਲਡਿੰਗ ਕੀਤੀ ਹੋਈ ਹੈ ਤਰਪਾਈ ਵਾਲੀ, ਉੱਥੇ ਲਗਾਵਾਂਗੇ। ਕਿਸ ਤਰ੍ਹਾਂ ਲਗਾਉਣੀ ਆ? ਸਿੱਧਾ ਪਾਸਾ, ਸਿੱਧੇ ਪਾਸੇ ਨਾਲ ਆਹ ਵਾਲੀ ਜਿਹੜੀ ਲੇਸ ਆ ਇਹਦਾ ਸਿੱਧਾ ਪਾਸਾ ਮੈਚ ਕਰ ਦੇਣਾ। ਆਹ ਦੇਖੋ ਜੀ, ਇਸ ਆਹ ਇਹਦੀ ਉਲਟ ਸਾਈਡ ਆ, ਆਹ ਸਿੱਧਾ ਪਾਸਾ, ਉਲਟ ਸਾਈਡ ਇਹਦੀ ਉੱਪਰ ਵੱਲ ਨੂੰ ਰੱਖਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਰੱਖ ਲਿਓ। ਆਹ ਲਓ ਜੀ, ਇੰਨਾ ਕੱਪੜਾ ਜਿਹੜਾ ਮੈਂ ਛੱਡਿਆ ਅੰਦਰ ਨੂੰ ਛੱਡਣਾ, ਤਾਂ ਕਿ ਸੀਨ ਕਈ ਵਾਰ ਸਿੱਜ ਜਾਂਦੀ ਆ, ਹਨਾ, ਤੇ ਫਿਰ ਇਹ ਨਾ ਹੋਵੇ ਵੀ ਤੁਹਾਡੇ ਕੱਪੜਾ ਅਲੱਗ ਹੋ ਜਾਵੇ ਤੇ ਲੇਸ ਅਲੱਗ ਹੋ ਜਾਵੇ। ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣ ਯੋਗ ਹੁੰਦੀਆਂ। ਇਸ ਤਰ੍ਹਾਂ ਧਿਆਨ ਰੱਖ ਕੇ ਲੇਸ ਲਗਾ ਲਿਓ ਤੇ ਬਰੀਕ ਵਫਾ ਕਰ ਲੈਣਾ। ਜਿੰਨਾ ਆਪਾਂ ਨਾਰਮਲ ਸੂਟ ਦੇ ਉੱਪਰ ਵਫਾ ਲਾਉਂਦੇ ਹੁੰਦੇ ਆ, ਓਨੇ ਵਫੇ ਦੇ ਉੱਪਰ ਇਹ ਲੇਸ ਲਗਾ ਕੇ ਰੈਡੀ ਕਰਨੀ ਆ। ਠੀਕ ਹੈ ਜੀ, ਇਸ ਤਰ੍ਹਾਂ ਲੇਸ ਲਾਉਂਦੇ ਜਾਣਾ। ਲਓ ਜੀ, ਆਹ ਦੇਖੋ ਜੀ, ਠੀਕ ਹੈ ਜੀ, ਇਸ ਤਰ੍ਹਾਂ ਇੰਨਾ ਕੁ ਕੱਪੜਾ ਤਿੰਨੇ ਜਿਹੜੀਆਂ ਲੇਸਾਂ ਆਪਾਂ ਦੋਨੇ ਲਗਾਉਣੀਆਂ ਗਾ, ਦੋਨੇ ਲੇਸਾਂ ਦੇ ਚਾਰ ਸਲਾਈਆਂ ਵੱਜਣਗੀਆਂ। ਚਾਰੇ ਸਲਾਈਆਂ ਦੇ ਵਿੱਚ ਇੰਨਾ ਇੰਨਾ ਕੱਪੜਾ ਛੱਡਦੇ ਹੋਏ ਹੀ ਲਗਾਉਂਗੇ ਤੁਸੀਂ ਤੇ ਘੱਟ ਨਹੀਂ ਕਰੋਗੇ ਇੱਦੋਂ। ਠੀਕ ਹੈ ਜੀ, ਇੱਦੋਂ ਘੱਟ ਨਹੀਂ ਕਰੋਗੇ, ਫਿਰ ਇਹਨੂੰ ਪਲਟੋਗੇ। ਦੇਖੋ, ਇਸ ਤਰ੍ਹਾਂ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਧਿਆਨ ਨਾਲ ਲੇਸ ਲਗਾ ਕੇ ਆਪਾਂ ਇੱਕ ਰੈਡੀ ਕਰ ਲਈਏ, ਫਿਰ ਦੂਸਰੇ ਪਾਸੇ ਵੀ ਮੈਂ ਤੁਹਾਨੂੰ ਲੇਸ ਦੱਸਦੀ ਹਾਂ। ਹੁਣ ਇਹ ਲੇਸ ਸਿਲਾਈ ਲਾ ਦਾਂ ਮੈਂ, ਤੁਹਾਡੇ ਸਾਹਮਣੇ ਆ। ਇੱਕ ਸਾਰ ਕੱਪੜਾ ਰੱਖਣਾ, ਜਿੰਨਾ ਕੱਪੜਾ ਇੱਕ ਫਾਰ ਛੱਡਤਾ ਓਨਾ ਛੱਡਤਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਆਹ ਸਿਲਾਈ ਲਗਾ ਕੇ ਰੈਡੀ ਕਰ ਲਈ ਤੇ ਆਹ ਆਪਾਂ ਜਿਹਦੇ ਵਿੱਚ ਪੈਂਡਲ ਪਾਉਣੇ ਆ ਉਹ ਵਾਲਾ ਪੱਟਾ ਇਹ, ਠੀਕ ਹੈ। ਉਹਦੇ ਉੱਪਰ ਹੁਣ ਆਹ ਪਾਸਾ ਆਪਾਂ ਸਿੱਧਾ ਰੱਖਣਾ, ਆਹ ਵਾਲੀ ਲੇਸ ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰ ਦੇਣਾ, ਲੇਸ ਫੇਰ ਉੱਪਰ ਨੂੰ ਉਲਟ ਰੱਖਣੀ ਆ, ਠੀਕ ਹੈ ਜੀ। ਲੇਸ ਉੱਪਰ ਉਲਟ ਨੂੰ ਰੱਖ ਕੇ ਤੇ ਫਿਰ ਇਹਨੂੰ ਸਿਲਾਈ ਲਗਾ ਦੇਣੀ ਆ ਕੰਨੀ ਤੇ। ਉਸੇ ਤਰ੍ਹਾਂ ਓਨਾ ਓਨਾ ਕੱਪੜਾ ਅੱਧੀ ਅੱਧੀ ਇੰਚੀ ਛੱਡਦੇ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਅੱਗੇ ਮੈਂ ਤੁਹਾਨੂੰ ਪੈਂਡਲ ਪਾਉਣੇ ਵੀ ਦੱਸਦੀ ਆ। ਇਸ ਤਰ੍ਹਾਂ ਬਸ ਉਵੇਂ ਜਿਵੇਂ ਆਪਾਂ ਪਹਿਲੀ ਲੇਸ ਦੀ ਸਿਲਾਈ ਲਗਾਈ ਆ, ਉਸੇ ਤਰ੍ਹਾਂ ਲੇਸ ਸੀਨ ਲਗਾ ਦੇਣੀ ਆ ਇੰਨਾ ਇੰਨਾ ਕੱਪੜਾ ਛੱਡ ਕੇ। ਹਾਂਜੀ, ਆ ਦੇਖੋ ਆਪਾਂ ਇੱਕ ਲੇਸ ਲਗਾ ਲਈ, ਉੱਪਰ ਆਹ ਵਾਲੀ ਜਾਲੀ ਲਗਾ ਲਈ, ਫਿਰ ਇੱਥੇ ਵੀ ਇੱਕ ਜਾਲੀ ਲੱਗੂਗੀ ਹੈ ਨਾ, ਇੱਥੇ ਉੱਪਰ ਕੱਪੜਾ ਲੱਗੂਗਾ। ਹੁਣ ਜਿਹੜੀ ਆਪਾਂ ਮਾਰਕਿੰਗ ਕੀਤੀ ਹੋਈ ਹੈ ਵੀਰੇ, ਇਹਨੂੰ ਇਸ ਤਰ੍ਹਾਂ ਚੱਕਣਾ, ਇਸ ਤਰ੍ਹਾਂ ਚੱਕ ਕੇ ਜਮਾਂ ਹੀ ਬਿਲਕੁਲ ਪੈਰ ਤੋਂ ਵੀ ਅੱਧੇ ਕੁ ਪੈਰ ਦੀ ਸੀਨ ਭਰਦੇ ਜਾਣਾ। ਕਿਸ ਤਰ੍ਹਾਂ ਭਰਨੀ ਆ ਦੇਖੋ, ਮੈਂ ਤੁਹਾਨੂੰ ਇੱਕ ਸੀਨ ਲਗਾ ਕੇ ਦਿਖਾ ਦਿੰਦੀ ਹਾਂ, ਫਿਰ ਮੈਂ ਤੁਹਾਨੂੰ ਪ੍ਰੋਪਰ ਡਿਜ਼ਾਈਨ ਬਣਾ ਕੇ ਦੱਸੂੰਗੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਰੱਖ ਲੈਣਾ, ਇਸ ਤਰ੍ਹਾਂ ਰੱਖ ਕੇ ਬਰੀਕ ਵਫਾ ਕਰ ਲੈਣਾ। ਵਫਾ ਨਾ ਮੋਟਾ ਹੋਵੇ ਜੀ, ਇੱਥੇ ਬਰੀਕ ਵਫਾ ਹੋਵੇ ਬਿਲਕੁਲ। ਅੱਧੇ ਕੁ ਪੈਰ ਦੀ ਸੀਨ ਲਾਉਣੀ ਹੈ ਬਿਲਕੁਲ ਮਾੜੀ ਮਾੜੀ, ਠੀਕ ਹੈ ਜੀ। ਆਹ ਦੇਖੋ ਜੀ, ਤੁਹਾਨੂੰ ਕੱਢ ਕੇ ਮਸ਼ੀਨ ਦੇ ਨੀਚੋਂ ਦਿਖਾਉਂਦੀ ਹਾਂ ਇੰਨਾ ਕੁ, ਫਿਰ ਮੈਂ ਫੇਰ ਸੀਨ ਲਗਾ ਦੂੰਗੀ, ਠੀਕ ਹੈ ਜੀ। ਆਹ ਲਓ, ਇਸ ਤਰ੍ਹਾਂ ਇੰਨੀ ਬਰੀਕ ਸੀਨ ਲਗਾਉਣੀ ਆ, ਮੋਟੀ ਸੀਨ ਨਾ ਲਗਾਇਓ, ਠੀਕ ਹੈ ਜੀ। ਮੋਟੀ ਸੀਨ ਨਹੀਂ ਲਗਾਉਣੀ, ਅੱਧੇ ਕੁ ਪੈਰ ਦੀ ਸੀਨ ਬਸ, ਠੀਕ ਹੈ ਜੀ। ਹਾਂਜੀ, ਜਿੱਥੇ ਮਾਰਕਿੰਗ ਕੀਤੀ ਵੀ ਆ ਉੱਥੋਂ ਕੱਪੜਾ ਚੱਕ ਕੇ ਇਸ ਤਰ੍ਹਾਂ ਕਰੀਜ ਬਣਾ ਲੈਣੀ, ਕਰੀਜ ਬਣਾ ਕੇ ਇਸ ਤਰ੍ਹਾਂ ਸੀਨ ਲਾਉਂਦੇ ਜਾਣਾ ਬਸ, ਕੋਈ ਖਾਸ ਵੱਡੀ ਗੱਲ ਨਹੀਂ ਇਹਦੇ ਵਿੱਚ। ਇਸ ਤਰ੍ਹਾਂ ਜੋ ਭੈਣਾਂ ਦਾ ਕੰਮ ਆ ਉਹਨਾਂ ਲਈ ਨੋਰਮਲ ਚੀਜ਼, ਇਸ ਤਰ੍ਹਾਂ ਸੀਨ ਲਾ ਲੈਣੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਸੀਨ ਲਗਾ ਕੇ ਰੈਡੀ ਕਰਤੀ, ਇਸੇ ਤਰ੍ਹਾਂ ਦੂਸਰੀ ਸੀਨ ਲਗਾ ਲੈਣੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਲੇਸ ਲਗਾ ਕੇ ਵੀਰੇ ਡਿਜ਼ਾਈਨ ਆਪਣਾ ਬਣ ਕੇ ਰੈਡੀ ਹੋ ਜਾਊਗਾ ਤੇ ਅੱਗੇ ਮੈਂ ਫਿਰ ਤੁਹਾਨੂੰ ਵੀਡੀਓ ਆਪਾਂ ਡਨ ਕਰਦੀ ਹੈ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਉਹਦਾ ਕਰਕੇ ਫਿਰ ਵੀਡੀਓ ਥੋੜ੍ਹੀ ਥੋੜ੍ਹੀ ਚੀਜ਼ ਤੁਹਾਨੂੰ ਵਿੱਚੋਂ ਦੀ ਆਪਾਂ ਨੂੰ ਕੱਟਣੀ ਪੈਂਦੀ ਹੈ, ਮੇਨ ਟੌਪਿਕ ਆਪਾਂ ਸਮਝਾ ਦਿੰਦੇ ਹੁੰਦੇ ਹਾਂ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਤਾਂ ਨਹੀਂਗਾ ਵੀ 5-7 ਮਿੰਟ ਦੇ ਵਿੱਚ ਹੀ, ਜਿਵੇਂ ਤੁਹਾਡੇ ਕੋਲ ਵੀਡੀਓ ਦੇ ਵਿੱਚ ਹੁੰਦਾ ਵੀ 5-7 ਮਿੰਟ ਦੇ ਵਿੱਚ ਆਪਾਂ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਭੈਣੋ ਮਿਹਨਤ ਤਾਂ ਲੱਗਦੀ ਆ ਹਨਾ ਹਰੇਕ ਕੰਮ ਦੇ ਲਈ। ਬਸ ਹੁਣ ਇਸ ਤਰ੍ਹਾਂ ਇਹ ਸੀਨ ਲਗਾ ਲੈਣੀ ਆ, ਸੀਨ ਲਗਾ ਕੇ ਡਿਜ਼ਾਈਨ ਆਪਣਾ ਓਕੇ ਹੋ ਜਾਊਗਾ। ਅੱਗੇ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਆਹ ਲੇਸ ਆ ਨਾ ਪੱਲੇ ਤੇ ਲਗਾ ਕੇ ਇਸ ਤਰ੍ਹਾਂ ਰੈਡੀ ਕਰ ਲਈ। ਇਸ ਤਰ੍ਹਾਂ ਹੁਣ ਸਿੱਧੇ ਪਾਸਾ ਮੇਨ ਕਮੀਜ਼ ਲੈ ਲੈਣਾ, ਕਮੀਜ਼ ਦਾ ਸਿੱਧਾ ਪਾਸਾ ਲੈ ਲੈਣਾ, ਆਹ ਲੇਸ ਦਾ ਵੀ ਸਿੱਧਾ ਪਾਸਾ, ਸਿੱਧੇ ਪਾਸੇ ਨਾਲ ਇਸ ਤਰ੍ਹਾਂ ਮੈਚ ਕਰਦੇ ਹੋਏ ਲੇਸ ਦੇ ਉੱਪਰ ਉੱਪਰ ਉਸੇ ਤਰ੍ਹਾਂ ਜਿਵੇਂ ਵੀਰੇ ਆਪਾਂ ਦੂਸਰੀ ਜਾਲੀ ਦੇ ਉੱਪਰ ਲੇਸ ਲਗਾ ਕੇ ਤੁਹਾਨੂੰ ਦਿਖਾਈ ਆ, ਉਸੇ ਤਰ੍ਹਾਂ ਲੇਸ ਲਗਾ ਕੇ ਰੈਡੀ ਕਰ ਲੈਣੀ ਆ, ਠੀਕ ਹੈ ਜੀ।
ਹਾਂਜੀ, ਆਪਾਂ ਜਾਲੀ ਉੱਪਰਲੀ ਵੀ ਲਗਾਤੀ, ਨੀਚੇ ਵਾਲੀ ਵੀ ਲਗਾਤੀ, ਇੱਕ ਆਪਾਂ ਪੈਂਡਲ ਪਾਤਾ, ਇੱਕ ਪੈਂਡਲ ਆਪਣਾ ਰਹਿ ਗਿਆ, ਬਸ ਇਹਨੂੰ ਵੀ ਇਸ ਤਰ੍ਹਾਂ ਪਾ ਦੇਣਾ। ਜੇ ਤੁਸੀਂ ਇਹ ਪੈਂਡਲ ਨਹੀਂ ਵੀ ਪਾਉਣੇ ਹਨਾ, ਫਿਰ ਬੇਸ਼ੱਕ ਦੀ ਨਾ ਪਾਇਓ, ਤੁਹਾਡੀ ਆਪਣੀ ਇੱਛਾ ਹੋਊਗੀ। ਜੇ ਤੁਸੀਂ ਪੈਂਡਲ ਪਾ ਕੇ ਡਿਜ਼ਾਈਨ ਰੈਡੀ ਕਰਨਾ, ਆਪਾਂ ਉਹ ਵੀ ਦੱਸਤਾ, ਜੇ ਤੁਸੀਂ ਪੈਂਡਲ ਨਹੀਂ ਪਾਉਣੇ, ਆਪਾਂ ਉਹ ਵੀ ਦੱਸਤਾ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।